ਨਕੋਦਰ ਵਿੱਚ ਸਵਰਨ ਜਾਤੀ ਤੇ ਰਾਮਗੜ੍ਹੀਆ ਬਰਾਦਰੀ ਨੇ ਲੋਕ ਹਿਤੂ ਜਥੇਬੰਦੀਆਂ ਦੇ ਸਹਿਯੋਗ ਨਾਲ ਆਪ ਦੇ ਵਿਧਾਇਕ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕਿਆ। ਲਾਲਜੀਤ ਸਿੰਘ ਭੁੱਲਰ ਦੇ ਖਿਲਾਫ ਜੰਮ ਕੇ ਕੀਤੀ ਨਾਅਰੇਬਾਜ਼ੀ। ਨਕੋਦਰ ਦੇ ਵਿਸ਼ਵਕਰਮਾ ਮੰਦਰ ਟਰੱਸਟ ਕਮੇਟੀ ਦੇ ਅਹੁਦੇਦਾਰਾਂ ਦੀ ਰਹਿਨੁਮਾਈ ਹੇਠ ਲੋਕ ਹਿਤੂ ਜਥੇਬੰਦੀਆਂ ਦੇ ਸਹਿਯੋਗ ਨਾਲ ਪੰਜਾਬ ਸਰਕਾਰ ਦੇ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਰਾਮਗੜ੍ਹੀਆ ਅਤੇ ਸਵਰਨ ਜਾਤੀ ਦੇ ਖਿਲਾਫ ਭੱਟੀ ਸ਼ਬਦਾਵਲੀ ਬੋਲੀ ਗਈ ਤੇ ਅੱਜ ਨਕੋਦਰ ਵਿੱਚ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕਿਆ ਗਿਆ ਤੇ ਲਾਲਜੀਤ ਸਿੰਘ ਭੁੱਲਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਪ੍ਰਧਾਨ ਰਵਿੰਦਰ ਸਿੰਘ ਕਲਾ ਨੇ ਕਿਹਾ, ਰਾਮਗੜ੍ਹੀਆ ਵੰਸ਼ ਸੂਰਬੀਰ ਯੋਧਿਆਂ ਦੀ ਕੌਮ ਹੈ। ਉਨ੍ਹਾਂ ਕਿਹਾ, ਭਗਵੰਤ ਸਿੰਘ ਮਾਨ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਕਿ ਲਾਲਜੀਤ ਸਿੰਘ ਭੁੱਲਰ ਦਾ ਅਸਤੀਫਾ ਪ੍ਰਵਾਨ ਕੀਤਾ ਜਾਵੇ। ਨਕੋਦਰ ਤੋਂ ਪੱਤਰਕਾਰ ਮਨਜੀਤ ਮਾਨ ਦੇ ਨਾਲ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਲਾਲਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੋ ਸਵਾਗਤ ਕਰਦੇ ਹਾਂ ਤੁਹਾਡਾ ਫਾਸਟਵੇ ਜਲੰਧਰ ਖਬਰਨਾਮਾ ਚੈਨਲ ਦੇ ਉੱਤੇ। ਮੈਂ ਹਾਂ ਗੋਬਿੰਦ ਰਾਏ ਤੇ ਇਸ ਵੇਲੇ ਨਕੋਦਰ ਵਿੱਚ ਬੈਠੇ ਹਾਂ, ਵਿਸ਼ਵਕਰਮਾ ਮੰਚ ਤੇ ਵਿਸ਼ਵਕਰਮਾ ਮੰਦਿਰ ਦੇ ਵਿੱਚ ਇਸ ਵੇਲੇ ਬੈਠੇ ਹਾਂ, ਜਿੱਥੇ ਤੁਹਾਨੂੰ ਦੱਸ ਦਈਏ ਕਿ ਲਾਲਜੀਤ ਸਿੰਘ ਭੁੱਲਰ ਵੱਲੋਂ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਆ, ਉਹਨਾਂ ਵੱਲੋਂ ਰਾਮਗੜ੍ਹੀਆ ਮੰਚ ਨੂੰ ਅਤੇ ਸੁਨਿਆਰੇ ਬਰਾਦਰੀ ਨੂੰ ਬਹੁਤ ਅਪਸ਼ਬਦ ਬੋਲੇ ਗਏ। ਸੋ ਇਸ ਵਾਸਤੇ ਅੱਜ ਉਹਦਾ ਪੁਤਲਾ ਫੂਕਿਆ ਗਿਆ। ਸਾਡੇ ਨਾਲ ਨਕੋਦਰ ਤੋਂ ਵਿਸ਼ਵਕਰਮਾ ਐਸੋਸੀਏਸ਼ਨ ਦੇ ਪ੍ਰਧਾਨ ਰਵਿੰਦਰ ਸਿੰਘ ਜੀ ਨਾਲ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਅੱਜ ਜਿਹੜਾ ਮੰਤਰੀ ਨੇ ਅਪਸ਼ਬਦ ਬੋਲੇ ਆ ਰਾਮਗੜ੍ਹੀਆ ਮੰਚ ਵਾਸਤੇ, ਇਹ ਰਾਮਗੜ੍ਹੀਆ ਬਰਾਦਰੀ ਵਾਸਤੇ, ਤਰਖਾਣ ਬਰਾਦਰੀ ਵਾਸਤੇ ਪੂਰੇ, ਜਦ ਕਿ ਇਹ ਵਿਸ਼ਵਕਰਮਾ ਸਿਰਜਣਹਾਰ ਆ ਪੂਰੀ ਸ੍ਰਿਸ਼ਟੀ ਦੇ, ਔਰ ਇਹਨਾਂ ਦੀ ਕਿਰਪਾ ਦੇ ਨਾਲ ਹੀ ਲੋਕ ਛੱਤਾਂ ਦੇ ਥੱਲੇ ਬੈਠਦੇ ਆ। ਹਾਂਜੀ, ਇੰਨੇ ਆਨੰਦ ਮਾਣਦੇ ਆ, ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਦੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮੰਤਰੀ ਨੂੰ?
ਮੈਂ ਰਵਿੰਦਰ ਕੱਲਾ ਬਹੁਤ ਮਾਣ ਨਾਲ ਇਹ ਗੱਲ ਕਹਿ ਰਿਹਾ, ਮੈਨੂੰ ਬਹੁਤ ਮਾਣ ਆ ਕਿ ਮੈਂ ਰਾਮਗੜ੍ਹੀਆ ਬਰਾਦਰੀ ਦੇ ਵਿੱਚ ਪੈਦਾ ਹੋਇਆ। ਜਿਹੜੀ ਸਾਡੀ ਰਾਮਗੜ੍ਹੀਆ ਬਰਾਦਰੀ ਆ, ਇਹ ਬਹੁਤ ਹੀ ਇਹਦਾ ਜਿਹੜਾ ਚਰਿੱਤਰ ਆ, ਬਹੁਤ ਉੱਚਾ ਆ। ਅਸੀਂ ਸਿੱਖ ਧਰਮ ਦੇ ਵਿੱਚ ਵੀ ਸਾਡੀਆਂ ਬਹੁਤ ਕੁਰਬਾਨੀਆਂ ਆ। ਆਪਣੇ ਪੰਜਾਬ ਦੇ ਵਿੱਚ ਜੋ ਖਾਲਸਾ ਰਾਜ ਸੀ, 12 ਮਿਸਲਾਂ ਹੋਈਆਂ, ਜਿਨ੍ਹਾਂ ਦੇ ਵਿੱਚ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਵੀ ਇੱਕ ਮਿਸਲ ਦੇ ਸਰਦਾਰ ਸਨ।
ਉਸ ਤੋਂ ਮਗਰੋਂ ਆਪਾਂ ਗੱਲ ਕਰੀਏ ਹਰਿਮੰਦਰ ਸਾਹਿਬ ਦੀ। ਹਰਿਮੰਦਰ ਸਾਹਿਬ ਦੇ ਵਿੱਚ ਵੀ ਅੱਜ ਵੀ ਦੇਖੋ ਦੋ ਰਾਮਗੜ੍ਹੀਆ ਬੁੰਗੇ ਵਿਰਾਜਮਾਨ ਆ। ਉੱਥੇ ਜੱਸਾ ਸਿੰਘ ਰਾਮਗੜ੍ਹੀਏ ਨੇ ਅਟੈਕ ਕਰਕੇ ਲਾਲ ਕਿਲ੍ਹੇ ਤੋਂ, ਜਿੱਥੇ ਮੁਗਲ ਬਾਦਸ਼ਾਹੀਆਂ ਰਾਜ ਤਿਲਕ ਕਰਦੀਆਂ ਸਨ, ਉਹ ਸਿਲ ਅੱਜ ਵੀ ਘੋੜਿਆਂ ਮਗਰ ਬੰਨ੍ਹ ਕੇ ਉਹਨੇ ਲਿਆਂਦੀ ਆ, ਅੱਜ ਵੀ ਹਰਿਮੰਦਰ ਸਾਹਿਬ 'ਚ ਮੌਜੂਦ ਪਈ ਆ। ਇਹ ਸਾਡੀ ਬਰਾਦਰੀ ਨੂੰ ਮਾਣ ਦੀ, ਫਖਰ ਦੀ ਗੱਲ ਆ। ਰਾਮ ਨੌਣੀ ਕਿਲ੍ਹਾ ਹੁੰਦਾ ਸੀ, ਜਦੋਂ ਵੀ ਅਬਦਾਲੀ ਵਗੈਰਾ ਕੋਈ ਵੀ ਅਟੈਕ ਕਰਦਾ ਸੀ ਪੰਜਾਬ 'ਤੇ, ਜੱਸਾ ਸਿੰਘ ਰਾਮਗੜ੍ਹੀਆ ਹਰਿਮੰਦਰ ਸਾਹਿਬ ਦੀ ਮਹਾਰਾਜ ਦੀ ਕਿਰਪਾ ਦੇ ਨਾਲ ਰਖਵਾਲੀ ਲਈ ਉੱਥੇ ਬਹਿੰਦਾ ਸੀ। ਦੂਸਰੀ ਗੱਲ ਕਰੀਏ, ਇਹ ਰਜਵਾੜਿਆਂ ਦੀ ਗੱਲ ਕਰਦਾ ਨਾ, ਮੈਂ ਭੁੱਲਰ ਆ, ਮੈਂ ਮੰਤਰੀ ਆ, ਅਸੀਂ ਕਿਰਤੀ ਲੋਕ ਆ, ਕਿਰਤ ਦੇ ਨਾਲ ਜਾਣੇ ਜਾਂਦੇ ਆ, ਪਰ ਅਸੀਂ ਕਿਰਤੀ ਵੀ ਆ, ਪਰ ਜੇ ਕੋਈ ਸਾਡੀ ਪੱਗ ਨੂੰ ਹੱਥ ਪਾਵੇ ਫਿਰ ਏਡੇ ਏਡੇ ਭਲੇ ਮਾਨਸ ਵੀ ਨਹੀਂ ਅਸੀਂ। ਮੈਂ ਲਾਲਜੀਤ ਭੁੱਲਰ ਨੂੰ ਦੱਸਣਾ ਚਾਹੁੰਦਾ, ਤੇਰੇ ਵਰਗੇ ਰਜਵਾੜੇ ਦੇ ਘਰ ਗੁਰੂ ਨਾਨਕ ਦੇਵ ਜੀ ਨਹੀਂ ਸੀ ਗਏ। ਭਾਈ ਲਾਲੋ ਜੀ ਕਿਰਤੀ ਸੀ, ਉਹਦੇ ਘਰ 17 ਦਿਨ ਮਹਾਰਾਜ ਨੇ ਬਿਤਾਏ ਭਾਈ ਲਾਲੋ ਜੀ ਦੇ ਘਰ। ਉਸ ਤੋਂ ਮਗਰੋਂ ਦੇਖੋ, ਮੱਸੇ ਰੰਗੜ ਨੇ ਹਰਿਮੰਦਰ ਸਾਹਿਬ ਦੇ ਵਿੱਚ ਨਾਚ ਨਚਾਏ, ਉਹਦੇ 'ਚ ਸਾਨੂੰ ਫੇਰ ਬਹੁਤ ਗਰਵ ਨਾਲ ਕਹਿਣਾ ਪੈਂਦਾ, ਸੁੱਖਾ ਸਿੰਘ ਰਾਮਗੜ੍ਹੀਆ ਸੀ ਜਿਹਨੇ ਮੱਸੇ ਰੰਗੜ ਦਾ ਸਿਰ ਵੱਢ ਕੇ ਬੁੱਢੇ ਜੋਹੜ ਲਿਜਾ ਕੇ ਉਹਦੀ ਖੁੱਦੋਹੀਣੀ ਖੇਡੀ। ਇਹ ਰਾਮਗੜ੍ਹੀਆ ਬਰਾਦਰੀ ਨੂੰ ਮਾਣ ਆ। ਅੱਜ ਵੀ ਭਾਈ ਰਣਜੀਤ ਸਿੰਘ ਵਰਗੇ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਬੈਠੇ ਆ, ਸਾਨੂੰ ਇਸ ਗੱਲ 'ਤੇ ਗਰਵ ਆ। ਸਿੱਖ ਕੌਮ ਦੇ ਵਿੱਚ ਸਾਡੀਆਂ ਤੁਸੀਂ ਕੁਰਬਾਨੀਆਂ ਦੇਖ ਲਓ, ਬਾਬਾ ਰਾਮ ਸਿੰਘ ਜੀ, ਉਹੀ ਕੁਰਬਾਨੀਆਂ ਦੀ ਲਹਿਰ ਨਹੀਂ ਮੁੱਕਦੀ, ਬਾਕੀ ਤਾਂ ਤੁਸੀਂ ਗਿਣਾਓ ਹੀ ਨਾ। ਇਹ ਸਾਨੂੰ ਗੁੱਲੀ ਘਾੜੀਏ ਦੱਸਦਾ, ਨਾਲ ਸੁਨਿਆਰਾ ਬਰਾਦਰੀ ਨੂੰ ਕੋਸਦਾ। ਸੁਨਿਆਰਾ ਬਰਾਦਰੀ ਦੀ ਕੁਰਬਾਨੀ ਮੈਂ ਦੱਸਦਾ ਇਸ ਬੰਦੇ ਨੂੰ, ਕੋਈ ਦੋ ਜਮਾਤਾਂ ਪੜ੍ਹਿਆ ਨਹੀਂ ਹੋਣਾ, ਇਹਨੂੰ ਮੈਂ ਦੱਸਦਾ ਸੁਨਿਆਰਾ ਬਰਾਦਰੀ ਦੀ। ਭਾਈ ਟੋਡਰਮਲ ਜੀ ਹੋਏ ਆ ਸੁਨਿਆਰਾ ਬਰਾਦਰੀ ਨੂੰ, ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਲਾਲਾਂ ਨੂੰ ਸ਼ਹੀਦ ਕੀਤਾ ਗਿਆ ਤਾਂ ਉਹਨਾਂ ਦੇ ਅੰਤਿਮ ਸੰਸਕਾਰ ਦੇ ਲਈ ਕੋਈ ਜਗ੍ਹਾ ਨਹੀਂ ਸੀ ਦਿੰਦਾ। ਉਹ ਟੋਡਰਮਲ ਜੀ ਨੇ ਲਈ ਸੀ, ਜਿੰਨੀ ਜਗ੍ਹਾ ਲਈ ਸੀ ਓਨੀਆਂ ਸੋਨੇ ਦੀਆਂ ਮੋਹਰਾਂ ਵਿਛਾ ਕੇ। ਸਿੱਖ ਪੰਥ ਦੇ ਵਿੱਚ ਭਾਈ ਟੋਡਰਮਲ ਜੀ ਦਾ ਨਾਂ ਬਹੁਤ ਹੀ ਸਤਿਕਾਰਯੋਗ ਬੰਦੇ ਵਿੱਚ ਆਉਂਦਾ। ਇਹ ਜੇ ਤੇਰੀ ਕੋਈ ਕਿਸੇ ਦੇ ਨਾਲ ਸਿਆਸੀ ਦੁਸ਼ਮਣੀ ਆ ਤਾਂ ਉਹਦਾ ਨਾਂ ਲੈ ਕੇ ਜੋ ਮਰਜ਼ੀ ਕਰ, ਕਿਸੇ ਬਰਾਦਰੀ ਨੂੰ ਨਾ ਕੋਸ। ਅਸੀਂ ਅੱਜ ਵੀ ਮਾਨ ਸਰਕਾਰ ਨੂੰ, ਮਾਨ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਕਿੰਨੇ ਦਿਨ ਹੋ ਗਏ ਲੋਕ ਪ੍ਰੋਟੈਸਟ ਕਰ ਰਹੇ ਆ, ਤਾਂ ਅਸੀਂ ਇੱਕ ਸ਼ਬਦ ਵੀ ਇਸ ਬੰਦੇ ਦੇ ਖਿਲਾਫ ਨਹੀਂ ਬੋਲਿਆ। ਅਸੀਂ ਮੰਗ ਕਰਦੇ ਹਾਂ ਵੀ ਇਹਦੀ ਮੰਤਰੀ ਪੁਣੀ ਤੋਂ ਬਰਖਾਸਤ ਕੀਤਾ ਜਾਵੇ ਤੇ ਐਮਪੀ ਦੀ ਟਿਕਟ ਇਹਨੂੰ ਨਾ ਦਿੱਤੀ ਜਾਵੇ, ਕਿਉਂਕਿ ਇਹ ਜਾਤੀ ਵੰਡੀਆਂ ਪਾ ਰਿਹਾ ਬੰਦਾ। ਪਹਿਲਾਂ ਤੁਸੀਂ ਜੋ ਮਰਜ਼ੀ ਬੋਲੋ, ਫਿਰ ਤੁਸੀਂ ਮਾਫੀਆਂ ਮੰਗ ਲਓ। ਦੇਖੋ, ਕਿਰਪਾਨ ਦੇ ਟੱਕ ਜਿਹੜੇ ਆ ਉਹ ਮਿਟ ਜਾਂਦੇ ਆ, ਮੂੰਹ ਦੇ ਬੋਲੇ ਬੋਲ ਕਬੋਲ ਉਹ ਕਦੇ ਭੁੱਲਦੇ ਨਹੀਂ, ਉਹ ਮਿਟਦੇ ਨਹੀਂ। ਮੈਂ ਤਾਂ ਇੰਨਾ ਹੀ ਕਹਿੰਦਾ ਹਾਂ, ਕਿਸੇ ਦੇ ਹੀ ਖਿਲਾਫ ਨਹੀਂ, ਪਰ ਲਾਲਜੀਤ ਭੁੱਲਰ ਨੂੰ ਮੈਂ ਇੱਕ ਗੱਲ ਨਸੀਹਤ ਦੇਣੀ ਚਾਹੁੰਦਾ ਵੀ ਤੂੰ ਕਿਸੇ ਵੀ ਬਰਾਦਰੀ ਦੇ ਖਿਲਾਫ ਬੋਲਣ ਤੋਂ ਪਹਿਲਾਂ ਹਜ਼ਾਰ ਵਾਰੀ ਸੋਚ ਕੀ ਕਰਨਾ। ਇੱਕ ਜ਼ਿੰਮੇਵਾਰ ਪੋਸਟ 'ਤੇ ਬੈਠਾ ਤੂੰ। ਬਸ ਜੀ, ਇੰਨਾ ਮੈਂ ਤਾਂ ਕਹਿਣਾ, ਸਾਡੀ ਬਰਾਦਰੀ ਨੂੰ ਰੋਸ ਆ। ਮਾਨ ਸਾਹਿਬ ਤੋਂ ਅਪੀਲ ਕਰਦੇ ਹਾਂ ਵੀ ਸਾਨੂੰ ਨਿਆਂ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।